ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਮੈਂ ਸ਼੍ਰੀ ਹੇਮਕੁੰਟ ਸਾਹਿਬ ਰਿਸ਼ਿਕੇਸ਼ ਤੋਂ ਗੋਬਿੰਦ ਘਾਟ ਦੀ ਯਾਤਰਾ ਦਾ ਸੰਖੇਪ ਪੂਰਵਕ ਵਿਸਤਾਰ ਨਾਲ ਤੁਹਾਨੂੰ ਦੱਸੂੰਗੀ। ਤੇ ਜਿਹੜੀ ਗੋਬਿੰਦ ਘਾਟ ਤੱਕ ਜਿਹੜੀ ਯਾਤਰਾ ਹੈ, ਉਹ ਥੋੜ੍ਹਾ ਜਿਹੜਾ ਮੌਸਮ ਹੈ, ਉਹ 'ਚ ਥੋੜ੍ਹੀ ਚੇਂਜਿਸ ਆ ਜਾਂਦੀ ਹੈ। ਮਤਲਬ ਸੋਚ ਲਓ ਕਿ ਵੀ ਮਤਲਬ ਰਿਸ਼ਿਕੇਸ਼ ਤੋਂ ਬੈਟਰ ਹੈ। ਮਤਲਬ ਉੱਥੇ ਕੋਈ ਏ ਸੀ ਵਗੈਰਾ ਨਹੀਂ ਹੁੰਦੇ, ਓਨਲੀ ਫੈਨਸ ਹੁੰਦੇ ਨੇ, ਪੱਖੇ ਮਤਲਬ ਹੁੰਦੇ ਨੇ, ਜਿਨ੍ਹਾਂ ਨਾਲ ਅਸੀਂ ਮਤਲਬ ਜਿੱਥੇ ਰਹਿ ਸਕਦੇ ਹਾਂ, ਕ ਪੱਖੇ ਪਲੱਸ ਕੰਬਲ। ਅਤੇ ਜਿਹੜਾ ਹੀ ਰਿਸ਼ਿਕੇਸ਼ ਤੋਂ ਗੋਬਿੰਦ ਘਾਟ ਦਾ ਯਾਤਰਾ ਕਰਨਾ ਸੀ, ਉਹ 'ਚ ਵੀ ਬੜਾ ਆਨੰਦ ਆਇਆ, ਕਿਉਂਕਿ ਰਿਸ਼ਿਕੇਸ਼ 'ਚ ਸਾਨੂੰ ਬੜਾ ਅੱਛਾ ਲੱਗਾ, ਲੰਗਰ ਖਾਧਾ, ਉੱਥੇ ਰੂਮ ਸੀ, ਸਾਰਾ ਕੁਛ ਹੈ ਨਾ। ਫਿਰ ਅਗਲੇ ਦਿਨ ਅਸੀਂ ਦੂਜੇ ਦਿਨ ਜਿਹੜਾ ਕਹਿ ਕਹਿ ਸਕਦੇ ਹਾਂ, ਅਸੀਂ ਗੋਬਿੰਦ ਘਾਟ ਵੱਲ ਰਵਾਨਾ ਹੋ ਗਏ। ਉਹਦੇ ਵਿੱਚ ਕਾਫੀ ਜ਼ਿਆਦਾ ਪੁਲ ਵੀ ਆਏ, ਨਦੀਆਂ ਆਈਆਂ। ਇੱਕ ਗੰਗਾ ਨਦੀ ਹੁੰਦੀ ਹੈ ਜਿਹੜੀ ਕਿ ਸਾਡੇ ਨਾਲ ਨਾਲ ਹੀ ਚੱਲਦੀ ਹੈ, ਜਿਹਦੇ ਕਰਕੇ ਥੋੜ੍ਹਾ ਮੌਸਮ ਠੰਡਾ ਰਹਿੰਦਾ। ਦੇਖੋ ਹੁਣ ਤੁਸੀਂ ਦੇਖ ਰਹੇ ਹੋਗੇ ਕਿੰਨਾ ਪਹਾੜਾਂ ਦਾ ਨਜ਼ਾਰਾ ਹੈ। ਅਤੇ ਇਹਦੇ 'ਚ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਣੀ ਸੀ, ਜਦੋਂ ਵੀ ਤੁਸੀਂ ਜਾਣਾ ਹੈ ਨਾ, ਤੁਹਾਡੇ ਕੋਲ ਟੁੱਟੇ ਪੈਸੇ ਵੀ ਹੋਣੇ ਚਾਹੀਦੇ, ਜਿਵੇਂ ਮੱਥਾ ਟੇਕਣਾ ਹੈ, ਕਿਉਂਕਿ ਉੱਥੇ ਐਕਚੁਅਲੀ ਇਸ ਚੀਜ਼ ਦੀ ਥੋੜ੍ਹੀ ਦਿੱਕਤ ਆ ਕਿ ਸਾਨੂੰ ਜਿਹੜੇ ਟੁੱਟੇ ਪੈਸੇ ਜਾਂ ਪਰਚੀਆਂ ਨਹੀਂ ਮਿਲਦੀਆਂ। ਇਸ ਕਰਕੇ ਜਿੰਨਾ ਤੁਹਾਡਾ ਖਰਚਾ ਹੋਣਾ ਉਸ ਹਿਸਾਬ ਨਾਲ ਮਤਲਬ ਆਪਣੇ ਕੋਲ ਕੈਸ਼ ਹੋਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਇਵਨ ਕਿ ਦੁਕਾਨਦਾਰ ਵੀ ਜਿਹੜੇ ਉੱਥੇ ਕੋਈ ਕੁਛ ਖਰੀਦਣਾ ਤੁਸੀਂ ਤਾਂ ਉੱਥੇ ਵੀ ਉਹ ਕੈਸ਼ ਹੀ ਲੈਂਦੇ ਨੇ। ਅਤੇ ਬਹੁਤ ਹੀ ਅੱਛਾ ਮੌਸਮ ਸੀ, ਸਾਨੂੰ ਸਾਡੀ ਯਾਤਰਾ ਬਹੁਤ ਅੱਛੀ ਰਹੀ। ਦੂਜੇ ਦਿਨ ਵੀ ਤੁਸੀਂ ਦੇਖ ਲਓ ਕਿੰਨੀ ਗਰੀਨਿਸ਼ ਹੈ, ਮਤਲਬ ਇਹ ਤਾਂ ਇੱਕ ਨੈਚੁਰਲ ਮਤਲਬ ਨੇਚਰ ਦਾ ਇਨਵਾਇਰਮੈਂਟ ਦੇਖ ਲਓ ਤੁਸੀਂ, ਪਿਓਰ ਆਕਸੀਜਨ ਹੈ, ਕੋਈ ਦਿੱਕਤ ਨਹੀਂ ਆਈ ਵਿੱਚ ਵਿੱਚ ਅਸੀਂ ਰਸਤੇ 'ਚ ਜਿਵੇਂ, ਕਿਉਂਕਿ ਜਿਹੜਾ ਸਾਡਾ ਗੋਬਿੰਦ ਘਾਟ ਤੱਕ ਦਾ ਰਸਤਾ ਸੀ ਰਿਸ਼ਿਕੇਸ਼ ਤੋਂ, ਉਹਨੂੰ ਵੀ ਅਪਰੋਕਸੀਮੇਟ ਸਾਨੂੰ ਅੱਠ ਦਸ ਘੰਟੇ ਲੱਗ ਗਏ। ਗੱਡੀ 'ਚ ਬੈਠੇ ਬੈਠੇ ਥੱਕ ਤੇ ਜਾਂਦੇ, ਪਰ ਫਿਰ ਵੀ ਸਾਨੂੰ ਇੰਨਾ ਟਾਈਮ ਲੱਗ ਗਿਆ। ਅਤੇ ਗੱਡੀ ਉਹ ਵੀ ਰਸਤਾ ਗੱਡੀ ਦਾ ਹੀ ਹੈ, ਜਿਵੇਂ ਕਈਆਂ ਨੇ ਸੋਚਿਆ ਹੁੰਦਾ ਸੀ ਮੋਟਰਸਾਈਕਲ 'ਤੇ ਜਾਣਾ, ਉਹ ਮੋਟਰਸਾਈਕਲ 'ਤੇ ਵੀ ਜਾ ਸਕਦੇ ਆ। ਅਤੇ ਗੱਡੀ ਵਾਲੇ 'ਚ ਵੀ ਮਤਲਬ ਉਹੀ ਨਾ, ਜਿਹੜਾ ਵੀ ਅਸੀਂ ਮਤਲਬ ਹਮੇਸ਼ਾ ਜਿਹੜੇ ਰੂਲ ਰੈਗੂਲੇਸ਼ਨਜ਼ ਰੋਡ ਦੇ ਹੁੰਦੇ ਨਾ, ਉਹ ਜ਼ਰੂਰ ਸਾਨੂੰ ਫੋਲੋ ਕਰਨੇ ਚਾਹੀਦੇ ਜਦੋਂ ਵੀ ਅਸੀਂ ਕੋਈ ਲੋਂਗ ਡਰਾਈਵ ਜਾਂ ਕੋਈ ਲੋਂਗ ਯਾਤਰਾ 'ਤੇ ਜਾਂਦੇ ਹਾਂ। ਵੈਸੇ ਤਾਂ ਛੋਟੇ 'ਚ ਵੀ ਕਰਨਾ ਚਾਹੀਦਾ, ਪਰ ਲੋਂਗ 'ਚ ਬਹੁਤ ਜ਼ਰੂਰੀ ਹੋ ਜਾਂਦਾ ਕਿਉਂਕਿ ਉਹ ਹਾਈਵੇ ਹੁੰਦਾ ਅਤੇ ਉਹ 'ਚ ਸਾਨੂੰ ਸਪੀਡ ਦੀ ਲਿਮਿਟ ਵੀ ਥੋੜ੍ਹੀ ਜ਼ਿਆਦਾ ਰੱਖਣੀ ਹੁੰਦੀ ਹੈ, ਇੱਕਦਮ ਬ੍ਰੇਕ ਵੀ ਨਹੀਂ ਲਾਉਣੀ ਹੁੰਦੀ। ਇਸ ਕਰਕੇ ਸਾਨੂੰ ਜਿਵੇਂ ਸੀਟ ਬੈਲਟ ਹੋ ਗਈ, ਸਾਡੀ ਪੈਟਰੋਲ ਹੋ ਗਿਆ, ਜਿਹੜੀ ਸਾਰੀ ਚੀਜ਼ਾਂ ਹੁੰਦੀਆਂ ਨੇ ਸਾਨੂੰ ਚੈੱਕ ਕਰਨੀਆਂ ਚਾਹੀਦੀਆਂ ਨੇ ਬਿਫੋਰ ਅਸੀਂ ਆਪਣੀ ਜਿਹੜੀ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ। ਜਿਵੇਂ ਆਪਣੀ ਜਿਹੜੀ ਗੱਡੀ ਉਹਦਾ ਮੁਆਇਨਾ ਕਰਾ ਲਓ, ਉਹਦੇ ਟਾਇਰ, ਉਹਦੀ ਹਵਾ, ਬ੍ਰੇਕਾਂ, ਐਵਰੀਥਿੰਗ ਚੈੱਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਫਿਰ ਤੁਹਾਨੂੰ ਰਸਤੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਆਸਾਨੀ ਰਹਿੰਦੀ ਹੈ, ਕਿਉਂਕਿ ਤੁਹਾਡੀ ਯਾਤਰਾ 'ਚ ਫਿਰ ਰੁਕਾਵਟ ਨਹੀਂ ਆਉਂਦੀ। ਹੁਣ ਤੁਸੀਂ ਦੇਖੋ ਰਸਤਾ ਵੇਖੋ ਕਿੰਨਾ ਮਤਲਬ ਹੈਗਾ ਵਾ। ਇਹਦੇ 'ਚ ਪਤਾ ਕੀ ਸੀ ਕਿ ਜਿਵੇਂ ਬਲਾਈਂਡ ਮੋੜ ਆਉਂਦੇ ਨੇ, ਸਾਨੂੰ ਅੱਗੇ ਪਤਾ ਨਹੀਂ ਲੱਗਦਾ ਕਿ ਅਗਲਾ ਕਿਹੜਾ ਮੋੜ ਕਿੱਥੋਂ ਮੁੜਨਾ। ਕਾਫੀ ਜ਼ਿਆਦਾ ਸਾਡੇ ਨਾ ਇਹ ਹੈਗੇ ਨੇ ਜਿੱਥੇ ਵੈਸੇ ਤਾਂ ਉਹਨਾਂ ਨੇ ਬੜਾ ਅੱਛਾ ਕੀਤਾ ਹੈ, ਜਗ੍ਹਾ ਜਗ੍ਹਾ 'ਤੇ ਉਹਨਾਂ ਨੇ ਲਿਖ ਕੇ ਲਗਾਇਆ ਹੋਇਆ ਕਿ ਹੁਣ ਤੁਹਾਡਾ ਰਸਤਾ ਕਿਹੋ ਜਿਹਾ ਆਏਗਾ।
ਦੇਖੋ, ਪਤਾ ਕਿ ਜਿਹੜੀ ਹੇਮਕੁੰਟ ਦੀ ਯਾਤਰਾ ਨਾ, ਵਾਕਈ ਬੜੀ ਰੂਹਾਨੀ ਯਾਤਰਾ ਹੈ। ਅਤੇ ਹੇਮਕੁੰਟ ਦੇ ਰਸਤੇ ਵਿੱਚ ਜਿਹੜੇ ਜਾਂਦੇ ਹਾਂ, ਜਿਹੜੇ ਕਿੰਨੇ ਪੜਾਅ ਆਉਂਦੇ ਨੇ ਸਾਡੇ, ਤਿੰਨ ਚਾਰ ਆਉਂਦੇ ਨੇ, ਉਹਦੇ ਵਿੱਚ ਵੀ ਸਾਨੂੰ ਬੜੀ ਮਤਲਬ ਐਨ ਬੜੀ ਸ਼ਾਂਤੀ ਮਿਲਦੀ ਹੈ, ਬੜਾ ਹੀ ਆਨੰਦ ਆਉਂਦਾ, ਜਿਵੇਂ ਸਾਨੂੰ ਵਾਹਿਗੁਰੂ ਜੀ ਸਾਡੇ ਨਾਲ ਖੁਦ ਚੱਲ ਕੇ ਸਾਨੂੰ ਲੈ ਕੇ ਜਾ ਰਹੇ ਨੇ। ਕਿਉਂਕਿ ਹੇਮਕੁੰਟ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਾਂ ਪਹਿਲਾ ਦਿਨ ਸੀ ਉਹਦੇ 'ਚ ਵੀ ਤੁਹਾਨੂੰ ਮੈਂ ਸੇਮ ਚੀਜ਼ ਦੱਸੀ ਹੈ ਕਿ ਵੀ ਅਸੀਂ ਜਿਹੜੀ ਯਾਤਰਾ ਕਰਨੀ ਹੈ ਨਾ, ਅਸੀਂ ਖੁਦ ਨਹੀਂ ਕਰ ਸਕਦੇ। ਜੇ ਅਸੀਂ ਕਹੀਏ ਨਾ ਮੈਂ ਕੀਤੀ ਹੈ, ਤੇ ਇਹ ਬਹੁਤ ਹੀ ਰੋਂਗ ਸਟੇਟਮੈਂਟ ਹੈ। ਇਹ ਤੁਹਾਨੂੰ ਵਾਹਿਗੁਰੂ ਜੀ ਖੁਦ ਤੁਹਾਡੇ ਉਹਦੇ 'ਚ ਲਿਖਦੇ ਨੇ, ਤੁਹਾਡੇ ਕਰਮਾਂ ਵਿੱਚ, ਤੇ ਤੁਸੀਂ ਤੁਹਾਨੂੰ ਖੁਦ ਲੈ ਕੇ ਜਾਂਦੇ ਨੇ। ਇਹ ਹਮੇਸ਼ਾ ਯਾਦ ਰੱਖਣਾ ਹੈ, ਕਦੀ ਵੀ ਨਹੀਂ ਕਹਿਣਾ ਕਿ ਮੈਂ ਕੀਤੀ ਹੈ। ਇਹ ਸਾਨੂੰ ਵਾਹਿਗੁਰੂ ਸਾਡੇ ਨਾਲ ਹੁੰਦੇ ਨੇ ਯਾਤਰਾ ਵਿੱਚ ਤੇ ਸਾਨੂੰ ਉੱਥੇ ਲੈ ਕੇ ਜਾਂਦੇ ਨੇ, ਸਾਨੂੰ ਦਰਸ਼ਨ ਦੀਦਾਰ ਕਰਾਉਂਦੇ ਨੇ। ਤੇ ਰੀਅਲੀ ਜਿਹੜੇ ਦਰਸ਼ਨ ਦੀਦਾਰ ਹੁੰਦੇ ਨੇ, ਜਿਹੜੇ ਪੜਾਅ ਵੀ ਬਣਾਏ ਹੋਏ ਨੇ, ਜਿਹੜੇ ਜਗ੍ਹਾ ਜਗ੍ਹਾ 'ਤੇ ਇਹਨਾਂ ਨੇ ਮਤਲਬ ਤਿੰਨ ਚਾਰ ਪੜਾਅ ਉਹ 'ਚ ਜਿਹੜੇ ਉਹਨਾਂ ਨੇ ਰੱਖਿਆ ਹੋਇਆ ਹੈ ਗੁਰਦੁਆਰਾ ਨੇ, ਉਹਦੇ 'ਚ ਲੰਗਰ ਦਾ ਇਸਤੇਮਾਲ, ਜਿੱਥੇ ਰਹਿਣ ਦਾ ਰੈਜ਼ੀਡੈਂਸ, ਸਾਰਾ ਕੁਛ ਉਹਨਾਂ ਨੇ ਬਹੁਤ ਹੀ ਅੱਛਾ ਅਰੇਂਜਮੈਂਟ ਕੀਤਾ ਹੋਇਆ ਹੈ। ਮਤਲਬ ਕਿ ਵੀ ਜਿਹੜੀ ਸੰਗਤ ਆਉਂਦੀ ਹੈ, ਠੀਕ ਹੈ, ਨਾਲੇ ਤਾਂ ਉਹ ਆਨੰਦ ਲੈਣ ਅਤੇ ਨਾਲੇ ਆਪਣਾ ਲੰਗਰ ਵੀ ਛਕਣ। ਇਹ ਵੀ ਅੱਛੀ ਗੱਲ ਹੈ ਕਿ ਦੇਖੋ ਲੰਗਰ ਫਰੀ ਲੰਗਰ ਹੈ, ਕੋਈ ਉਹਦੇ ਲਈ। ਅਤੇ ਦੇਖੋ ਜਿਹੜਾ ਗੁਰੂ ਦਾ ਲੰਗਰ ਹੁੰਦਾ, ਉਹਦੇ 'ਚ ਵੈਸੇ ਹੀ ਇੱਕ ਸਾਡੀ ਸਾਨੂੰ ਮਤਲਬ ਸਾਡੇ ਅੰਦਰ ਨਾ ਇੱਕ ਬੜੀ ਤਾਕਤ ਜਿਹੀ ਆ ਜਾਂਦੀ ਹੈ, ਹੈ ਨਾ, ਕਿਉਂਕਿ ਵਾਹਿਗੁਰੂ ਵਾਹਿਗੁਰੂ ਕਰਦੇ, ਜਾਪ ਕਰਦੇ ਕਰਦੇ ਲੰਗਰ ਬਣਦਾ ਔਰ ਲੰਗਰ ਬੜਾ ਸਵਾਦ ਹੁੰਦਾ ਸੀ। ਈਵਨ ਕਿ ਸਵੀਟ ਡਿਸ਼ ਵੀ ਹੁੰਦੀ ਸੀ, ਦੋ ਦੋ ਸਬਜ਼ੀਆਂ ਹੁੰਦੀਆਂ ਸੀ, ਪਾਣੀ ਸਾਨਾ ਚਾਵਲ ਵੀ ਹੁੰਦੇ ਸੀ ਅਤੇ ਫੁਲਕੇ ਤਾਂ ਹੁੰਦੇ ਹੀ ਹੁੰਦੇ ਸੀ। ਅਤੇ ਅਸੀਂ ਦੇਖੋ ਹੁਣ ਬਸ ਸਾਡਾ ਰਸਤਾ ਥੋੜ੍ਹਾ ਹੀ ਰਹਿ ਗਿਆ ਸੀ। ਥਕਾਵਟ ਤਾਂ ਬਹੁਤ ਜ਼ਿਆਦਾ ਹੋ ਗਈ, ਪਰ ਵਾਹਿਗੁਰੂ ਜੀ ਨੂੰ ਹਰ ਜਗ੍ਹਾ 'ਤੇ ਹੀ ਰੁਕ ਕੇ ਜਦੋਂ ਵਾਹਿਗੁਰੂ ਨੂੰ ਅਰਦਾਸ ਕੀਤੀ ਤਾਂ ਸਾਨੂੰ ਵਾਹਿਗੁਰੂ ਜੀ ਖੁਦ ਹੀ ਲੈ ਗਏ ਨੇ। ਉਹਨਾਂ ਦੇਖੋ ਕਿੰਨਾ ਅੱਛਾ ਪਹਾੜ ਹੈ। ਮਤਲਬ ਉੱਥੇ ਜਿਹੜੀ ਇੱਕ ਮੇਨ ਚੀਜ਼ ਨਾ ਚੀਜ਼ ਅਸੀਂ ਨੋਟ ਕੀਤੀ ਨਾ, ਹਰ ਜਗ੍ਹਾ 'ਤੇ ਮਤਲਬ ਕਿ ਪੇੜ ਪੌਦੇ, ਗਰੀਨਿਸ਼ ਸੀ। ਪਰ ਇਹ ਸਪੈਸ਼ਲ ਹੈ ਕਿ ਤੁਸੀਂ ਕਿਸੇ ਨੂੰ ਹੱਥ ਨਹੀਂ ਲਗਾਉਣਾ, ਕਿਉਂਕਿ ਸਾਨੂੰ ਪਤਾ ਨਹੀਂ ਹੈ ਕਿ ਕਿਸ ਤਰ੍ਹਾਂ ਦਾ ਹੋਏਗਾ। ਪਰ ਦੂਜਾ ਹੋਰ ਤੁਹਾਨੂੰ ਦੱਸਾਂ, ਜਦੋਂ ਅਸੀਂ ਘਰੋਂ ਤੁਰੇ ਸੀ ਸਪੈਸ਼ਲੀ, ਜਦੋਂ ਮਤਲਬ ਸਪੈਸ਼ਲ ਗੱਡੀ ਦਾ ਜਿਹੜਾ ਸਫ਼ਰ ਸੀ ਨਾ, ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਚੱਪਲਾਂ ਸਲੀਪਰਸ ਪਾਏ, ਕਿਉਂਕਿ ਅਸੀਂ ਫਿਰ ਚੌਂਕੜੀ ਮਾਰ ਕੇ ਬੈਠ ਸਕਦੇ ਹਾਂ ਕਿ ਲੱਤਾਂ ਲਮਕਾਉਣੀਆਂ ਨਹੀਂ ਪੈਂਦੀਆਂ ਜ਼ਿਆਦਾ, ਅਤੇ ਸਾਡੇ ਜਿਹੜੇ ਕੱਪੜੇ ਵੀ ਉਹ ਵੀ ਖੁੱਲ੍ਹੇ ਡੁੱਲੇ ਹੁੰਦੇ ਹਨ।
ਬਸ ਅਸੀਂ ਹੁਣ ਗੋਬਿੰਦ ਘਾਟ ਪਹੁੰਚਣ ਵਾਲੇ ਹਾਂ। ਇੱਕ ਵਧੀਆ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣਦੇ ਹੋਏ, ਅਤੇ ਆਹ ਦੇਖੋ ਵਿੱਚ ਵਿੱਚ ਰਸਤੇ 'ਚ ਰੁਕਦੇ ਵੀ ਹੋਏ ਕਿ ਜ਼ਿਆਦਾ ਥਕਾਵਟ ਨਾ ਹੋਏ। ਅਤੇ ਆਹ ਦੇਖੋ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਦਰਸ਼ਨ ਦੀਦਾਰ ਕਰੋ ਤੁਸੀਂ ਵੀ। ਅਤੇ ਅਸੀਂ ਸਭ ਤੋਂ ਪਹਿਲਾਂ ਸ਼ੁਕਰੀਆ ਅਦਾ ਕੀਤਾ ਕਿ ਅਸੀਂ ਗੋਬਿੰਦ ਘਾਟ ਵਿੱਚ ਪਹੁੰਚ ਗਏ ਹਾਂ। ਇੱਥੇ ਥੋੜ੍ਹਾ ਮੌਸਮ ਠੰਡਾ ਸੀ ਅਤੇ ਮਤਲਬ ਕਿ ਗਰਮ ਕੱਪੜੇ ਤਾਂ ਨਹੀਂ ਪਾਏ ਜਾਂਦੇ, ਬਟ ਇੰਨਾ ਹੈ ਕਿ ਵੀ ਸਾਨੂੰ ਏ ਸੀ ਦੀ ਲੋੜ ਨਹੀਂ ਹੁੰਦੀ, ਪੱਖੇ ਚੱਲਦੇ ਨੇ ਰੂਮ ਵਿੱਚ, ਪੱਖੇ ਦੀ ਅਵੇਲੇਬਿਲਿਟੀ ਹੈ।
ਤੇ ਲੰਗਰ ਵੀ ਤੁਹਾਨੂੰ ਦੱਸਿਆ ਸੀ ਜਿਵੇਂ ਕਿ ਲੰਗਰ ਚੌਵੀ ਘੰਟੇ ਹਰ ਗੁਰਦੁਆਰੇ ਵਿੱਚ ਅਰੇਂਜਮੈਂਟ ਹੁੰਦਾ ਵਾ। ਪਾਣੀ, ਆਹ ਦੇਖੋ ਦਾਲਾਂ, ਚਾਵਲ ਤੇ ਪ੍ਰਸ਼ਾਦਾ ਬਣਿਆ ਹੋਇਆ, ਸਵਾਦ ਬੜਾ ਹੁੰਦਾ ਹੈ। ਨਾਲੇ ਬਾਜ਼ਾਰ ਹੁੰਦਾ ਸਾਡਾ ਸਾਰਾ ਕੁਛ।
ਅਸੀਂ ਦੂਜੇ ਪੜਾਅ 'ਚ ਪਹੁੰਚ ਗਏ ਹਾਂ, ਜਿਹਨੂੰ ਅਸੀਂ ਗੋਬਿੰਦ ਘਾਟ ਕਹਿੰਦੇ ਹਾਂ। ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲੇ ਤੁਹਾਡੇ ਉੱਤੇ ਸਾਰਿਆਂ ਤੇ ਰੱਬ ਦਾ, ਵਾਹਿਗੁਰੂ ਜੀ ਦਾ ਹੱਥ ਹੋਏ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ।